ਰਵੀ ਜੀ, ਵੈਸੇ ਮੈਂ ਤੁਹਾਡੇ ਵਰਗੇ ਚਵਲ ਤੇ ਝੂਠ ਬੰਦਿਆਂ ਨਾਲ ਮੱਥਾ ਨਹੀਂ ਮਾਰਨਾ ਚਾਹੁੰਦਾ, ਪਰ ਫਿਰ ਵੀ ਮੇਰੇ E T T ਉਨਾਹਠ ਸੌ ਚੁਰਾਨਵੇਂ ਕੇਡਰ ਨੂੰ ਤੁਸੀਂ ਡੀਮੋਟੀਵੇਟ ਕਰ ਰਹੇ ਹੋ। ਸੋ ਮੈਂ ਆਪਦੇ E T T ਉਨਾਹਠ ਸੌ ਚੁਰਾਨਵੇਂ ਕੇਡਰ ਦੇ ਮਾਧਿਅਮ ਦੇ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਆਪਣੀ ਕੱਲ੍ਹ ਹੀਅਰਿੰਗ ਹੋਈ ਆ, ਬਿਲਕੁਲ ਸਕਾਰਾਤਮਕ ਹੋਈ ਆ। ਜੇ ਤਾਂ ਤੁਸੀਂ ਅੰਦਰ ਸੀ ਤਾਂ ਤੁਸੀਂ ਗੱਲ ਕਰੋ, ਕਿਉਂਕਿ ਯਾਰ ਤੁਹਾਡੇ ਵਰਗੀਆਂ ਚਵਲਾਂ, ਝੂਠਾਂ, ਨਕਲੀ ਨੰਬਰ, ਨਾ ਕੋਈ ਨੰਬਰ ਸ਼ੋਅ ਹੁੰਦਾ ਟੈਲੀਗ੍ਰਾਮ ਤੇ, ਨਾ ਤੁਹਾਨੂੰ ਟੈਲੀਗ੍ਰਾਮ ਤੋਂ ਕਾਲ ਲੱਗਦੀ ਆ, ਨਾ ਮੈਸੇਜ ਆਉਂਦਾ। ਤੁਹਾਡਾ ਕੰਮ ਹੁੰਦਾ ਡੀਮੋਟੀਵੇਟ ਕਰਨਾ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਤੁਹਾਨੂੰ ਕੌਣ ਕਹਿੰਦਾ ਵੀ ਕੱਲ੍ਹ ਡਿਪਟੀ ਏਜੀ ਸਾਹਿਬ ਨਹੀਂ ਪੇਸ਼ ਹੋਏ? ਕੱਲ੍ਹ ਜਿਹੜੇ ਸਾਡੇ ਡਿਪਟੀ ਏਜੀ ਸਾਹਿਬ ਸੀ ਨਾ, ਅਮਨ ਧੀਰ ਸੀਗੇ। ਅਮਨ ਧੀਰ ਜੀ ਬਿਲਕੁਲ ਪੇਸ਼ ਹੋਏ ਨੇ। ਹਰਅਵਤਾਰ ਸਿੰਘ ਸੈਣੀ ਵੀ ਉੱਥੇ ਸੀਗੇ ਤੇ ਅਭਿਸ਼ੇਕ ਜੀ ਵੀ ਉੱਥੇ ਸੀਗੇ, ਜਿਹੜੇ ਝਾਂਜੀ ਸਾਹਿਬ ਦੇ ਜੂਨੀਅਰ ਨੇ। ਝਾਂਜੀ ਸਾਹਿਬ ਕੱਲ੍ਹ ਕੋਈ ਪਰਸਨਲ ਪ੍ਰੋਬਲਮ ਕਰਕੇ, ਉਹਨਾਂ ਦੇ ਘਰ ਦਾ ਕੋਈ ਮਿਸ ਹੈਪਨਿੰਗ ਸੀਗੀ, ਜਿਹਦੇ ਕਰਕੇ ਕੱਲ੍ਹ ਨਹੀਂ ਪੇਸ਼ ਹੋ ਸਕੇ। ਠੀਕ ਆ, ਤੁਸੀਂ ਕਿਵੇਂ ਕਹਿ ਸਕਦੇ ਹੋ ਯਾਰ? ਤੁਹਾਡੇ ਵਰਗੀਆਂ ਝੂਠਾਂ ਦਾ ਕੰਮ ਹੁੰਦਾ ਕੇਡਰ ਨੂੰ ਡੀਮੋਟੀਵੇਟ ਕਰਨਾ। ਪਹਿਲਾਂ ਕੋਰਟ ਦੇ ਵਿੱਚ ਜਾ ਕੇ ਪਤਾ ਕਰੋ ਵੀ ਕੱਲ੍ਹ ਡਿਪਟੀ ਏਜੀ ਅਮਨ ਧੀਰ ਜੀ ਪੇਸ਼ ਹੋਏ ਕਿ ਨਹੀਂ ਹੋਏ ਸਰਕਾਰ ਵੱਲੋਂ, ਹਰਅਵਤਾਰ ਸਿੰਘ ਸੈਣੀ ਆਏ ਕਿ ਨਹੀਂ ਆਏ, ਜਿਹੜੇ ਝਾਂਜੀ ਸਾਹਿਬ ਦੇ ਜੂਨੀਅਰ ਨੇ ਅਭਿਸ਼ੇਕ ਜੀ ਆਏ ਕਿ ਨਹੀਂ ਆਏ। ਯਾਰ ਕੀ ਗੱਲਾਂ ਕਰਦੇ ਹੋ ਤੁਸੀਂ? ਯਾਰ ਤੁਹਾਨੂੰ ਮੈਂ ਝੂਠਾ ਮੰਨਦਾ, ਦੁੱਕੀ ਬੰਦੇ ਹੋ ਤੁਸੀਂ। ਆਪਦੇ ਰੀਜਨਲ ਨੰਬਰ ਤੋਂ ਮੈਸੇਜ ਕਰੋ ਜਾਂ ਤਾਂ ਟੈਲੀਗ੍ਰਾਮ ਤੇ ਫੋਨ ਚੱਕੋ, ਕਾਲ ਚੱਕੋ। ਨਾ ਤੁਹਾਡੇ ਟੈਲੀਗ੍ਰਾਮ ਤੇ ਫੋਨ ਕਾਲ ਲੱਗਦੀ ਆ। ਯਾਰ ਤੁਹਾਡੇ ਵਰਗੀਆਂ ਝੂਠਾਂ ਦਾ ਜਵਾਬ ਦੇਣਾ ਵੈਸੇ ਬਣਦਾ ਨਹੀਂ, ਪਰ ਸਾਨੂੰ ਜਵਾਬ ਤਾਂ ਦੇਣਾ ਪੈਂਦਾ ਕਿਉਂਕਿ E T T ਉਨਾਹਠ ਸੌ ਚੁਰਾਨਵੇਂ ਕੇਡਰ ਸਾਡੇ ਤੇ ਬਲੀਵ ਕਰਦਾ, ਸਾਡੇ ਤੇ ਵਿਸ਼ਵਾਸ ਕਰਦਾ। ਇਸ ਕਰਕੇ ਸਾਨੂੰ ਤੁਹਾਡੇ ਵਰਗੀਆਂ ਝੂਠਾਂ ਦਾ ਜਵਾਬ ਦੇਣਾ ਪੈਂਦਾ।